ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਬੂਰਚੰਦ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਦੋਸਤੋ ਕੋਈ ਚੌਵੀ ਪੱਚੀ ਕਿਲੋਮੀਟਰ ਦੀ ਦੂਰੀ ਪਿੰਡ ਬੂਰਚੰਦ ਦੀ। ਦਿਆਲਪੁਰ ਅੱਡਾ ਲੱਗਦਾ, ਦਿਆਲਪੁਰੇ ਅੱਡੇ ਤੋਂ ਤਕਰੀਬਨ ਕੋਈ ਅੱਧਾ ਕਿਲੋਮੀਟਰ, ਇੱਕ ਕਿਲੋਮੀਟਰ ਨਾਲ ਹੀ ਬਿਲਕੁਲ ਹਰੀਕੇ ਪੱਤਣ ਤੋਂ ਜਿਹੜਾ ਭਿੱਖੀਵਿੰਡ ਖਾਲੜਾ ਰੋਡ ਆਉਂਦਾ, ਇਸੇ ਰੋਡ ਦੇ ਬਿਲਕੁਲ ਦੋਸਤੋ ਅੱਧਾ ਕੁ ਕਿਲੋਮੀਟਰ ਦੀ ਦੂਰੀ ਦੇ ਨਾਲ ਹੀ ਪਿੰਡ ਹੈਗਾ ਬੂਰਚੰਦ। ਭੈਣੀ ਗੁਰਮੁਖ ਸਿੰਘ, ਬੈਂਕਾ ਬਲੇਰ ਤੇ ਘੁਰਕਵਿੰਡ, ਇਹ ਜਿਹੜੇ ਪਿੰਡ ਆ ਬਿਲਕੁਲ ਲਾਗੇ ਲਾਗੇ ਆ। ਠੀਕ ਆ ਜੀ। ਤੇ ਵੀਰ ਜਸਪਾਲ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਵੈਸੇ ਪੇਸ਼ੇ ਵਜੋਂ ਵੀਰ ਹੋਣੀ ਵੀ ਡਾਕਟਰ ਨੇ, ਤੇ ਨਾਲ ਦੀ ਨਾਲ ਜਿਹੜਾ ਦੋਸਤੋ ਇੱਕ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾਉਣੀ ਆ, ਘਰ ਦੀ ਘਰੇਲੂ ਝੋਟੀ ਆ, ਤੇ ਕਿਤੇ ਨਾ ਕਿਤੇ ਕੋਈ ਚੰਗਾ ਪਸ਼ੂ ਵੀਰ ਦੀ ਨਿਗਾਹ ਦੇ ਵਿੱਚ ਚੜੇ ਤੇ ਜ਼ਰੂਰ ਵੀਰ ਖਰੀਦਦਾਰੀ ਕਰ ਲੈਂਦਾ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਝੋਟੀ ਦੀ ਪੂਰੀ ਡਿਟੇਲ ਦੋਸਤੋ, ਪੂਰਾ ਰਿਕਾਰਡ ਤੁਹਾਨੂੰ ਮਿਲ ਜੂਗਾ। ਗੱਭਣ ਝੋਟੀ ਦਿਖਾਉਣੀ ਆ ਤੁਹਾਨੂੰ, ਬਹੁਤ ਸੋਹਣੇ ਸਟਰਕਚਰ ਦੇ ਵਿੱਚ ਆ, ਬਹੁਤ ਸੋਹਣੀ ਬਣਤਰ, ਬਾਡੀ ਬਣਤਰ ਦੀ ਆ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਤੇ ਪੂਰੀ ਡਿਟੇਲ ਆਪਾਂ ਵੀਰ ਜਸਪਾਲ ਤੋਂ ਲੈ ਲਾਂਗੇ। ਸੋ ਭਿੱਖੀਵਿੰਡ ਤੋਂ ਵੀ ਤਕਰੀਬਨ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਬੂਰਚੰਦ ਦੀ। ਤੇ ਬਾਕੀ ਮੇਰਾ ਵੀਰ ਕੋਈ ਆ ਰਿਹਾ ਤੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਡਾਕਟਰ ਸਾਹਿਬ ਦੇ ਚੱਲਣਗੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਲਿਓ। ਠੀਕ ਹੈ ਜੀ, ਆਓ ਕਰਦੇ ਹਾਂ ਗੱਲਬਾਤ। ਅੱਜ ਤਰੀਕ ਤੁਸੀਂ ਨੋਟ ਕਰੋ, ਅੱਜ ਆਪਾਂ ਅਠਾਰਾਂ ਅਗਸਤ ਨੂੰ ਇਹ ਕਵਰੇਜ ਕਰਦੇ ਹਾਂ। ਸਮਾਂ ਕੋਈ ਸ਼ਾਮ ਦੇ ਸਾਢੇ ਪੰਜ ਪੌਣੇ ਛੇ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਜੇ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ, ਸਿੱਧਾ ਠੀਕ ਠਾਕ ਜੇ?
ਬਹੁਤ ਵਧੀਆ, ਬਹੁਤ ਵਧੀਆ ਡਾਕਟਰ ਸਾਹਿਬ। ਅੱਛਾ ਵੀਰ ਜੀ, ਜਿੱਦਾਂ ਆਪਾਂ ਜ਼ਿਕਰ ਕੀਤਾ ਨਾਲ ਦੀ ਨਾਲ ਇੱਕ ਇਹ ਵੀ ਤੁਹਾਡਾ ਸ਼ੌਂਕ ਹੈਗਾ ਵੀ ਕੋਈ ਚੰਗਾ ਪਸ਼ੂ ਨਿਗਾਹ ਤੇ ਚੜੇ ਤੇ ਜ਼ਰੂਰ ਖਰੀਦਦਾਰੀ ਕਰਦੇ ਜੇ।
ਹਾਂਜੀ, ਖਰੀਦ ਲਏ।
ਤੇ ਫਿਲਹਾਲ ਜਿਹੜੀ ਆਪਣੇ ਕੋਲ ਇਹ ਝੋਟੀ ਆਪਾਂ ਅੱਜ ਦਿਖਾ ਰਹੇ ਹਾਂ, ਮੋਹਰਾ ਬਰੀਡ ਦੇ ਵਿੱਚ ਹੀ ਹੈ ਜੀ।
ਹਾਂਜੀ, ਮੋਹਰਾ ਬਰੀਡ ਹੈ। ਮੰਨ ਲਓ ਹਰਿਆਣੇ ਮੱਝ ਲਿਆਂਦੀ ਸੀ, ਉਹਦੀ ਕੱਟੀ ਪਾਲੀ, ਪਹਿਲਾ ਸੂਆ ਆਪਾਂ ਪੀਤਾ ਦਾ ਦੁੱਧ।
ਓਕੇ, ਠੀਕ ਆ ਜੀ,
ਮੰਨ ਲਓ ਤੇਰਾਂ ਲੀਟਰ ਦੁੱਧ ਦਾ ਕੰਡੇ ਵਾਲਾ ਹੈਗਾ ਇਹਦਾ ਪਹਿਲੇ ਸੂਏ ਦਾ।
ਠੀਕ ਹੈ ਜੀ।
ਹੁਣ ਦੂਜੇ ਸੂਏ ਸੋਹਣਾ ਕਰਮ ਵਾਲੀ, ਚਲੋ ਇਹ ਕਿਸਮਤ ਹੈ, ਜਿੰਨੇ ਕਰ ਪੰਦਰਾਂ ਕਰ ਜੇ, ਚੌਦਾਂ ਕਰ ਜੇ, ਸੋਲਾਂ ਕਰ ਜੇ, ਇਹਦੇ ਕਿਸਮਤ ਦੇ ਪਾਏ ਦਾ ਵਾ।
ਹਾਂਜੀ ਹਾਂਜੀ, ਇਹ ਅੱਗੇ ਸੇਵਾ ਦਾ ਜੀ ਆ, ਜੈਡ ਬਲੈਕ ਹੈ ਜੀ।
ਹਾਂ, ਪਿਓਰ ਮੋਹਰਾ ਬਰੀਡ ਚ ਇਹ ਜੈਡ ਬਲੈਕ ਹੈ, ਇੱਕ ਵਾਲ ਨਹੀਂ ਮੰਨ ਲਓ ਵੀ ਚਿੱਟਾ ਹੈਗਾ,
ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਮੈਂ ਥੋੜੀ ਜਿਹੀ ਕਰੈਕਟਰ ਤੇ ਦਿਖਾ ਦਿੰਦਾ। ਬਿਲਕੁਲ ਮੱਥੇ ਤੋਂ, ਮੱਥੇ ਤੋਂ ਚੈੱਕ ਕਰੋ, ਮੱਥੇ ਤੋਂ ਲੈ ਕੇ ਦੋਸਤੋ।
ਬਿਲਕੁਲ ਠੰਡੀ ਸੀਲ ਆ। ਫਿਰ ਵੇਖੋ ਹਾਈਟ ਵੇਖੋ ਕਿੱਡੀ, ਮੇਰਾ ਤਾਂ ਸਵਾ ਛੇ ਫੁੱਟ ਕੱਦ ਆ, ਇਹਦੀ ਕੱਦ ਕਰਮ ਵਾਲੀ ਬਥੇਰੀ ਉੱਚੀ ਜਵਾਨ ਆ, ਲੰਮੀ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ
ਬਾਕੀ ਚੰਗੀ ਸੇਵਾ ਦੇ ਵਿੱਚ ਰਹੀ ਤੁਹਾਡੇ ਕੋਲ ਵੀ।
ਹਾਂਜੀ ਹਾਂਜੀ, ਬਹੁਤ ਵਧੀਆ ਆ ਗਏ।
ਆਹ ਲਓ ਵੀ। ਸੋ ਦੋਸਤੋ ਇੱਕ ਵਾਰੀ ਪੂਰਾ, ਠੀਕ ਹੈ ਜੀ।
ਆਪ ਹੱਥੀਂ ਤਿਆਰ ਕੀਤੀ ਆ।
ਅੱਛਾ ਡਾਕਟਰ ਸਾਹਿਬ, ਇਹਦਾ ਪਹਿਲੇ ਸੂਏ ਤੇਰਾਂ ਕੁ ਲੀਟਰ ਚਵਾਈ ਕੀਤੀ ਤੇ ਚੋਣ ਜਾਣ ਬਿਲਕੁਲ ਲੰਮਾ ਟਾਈਮ ਪੀਰੀਅਡ ਹੀ ਆ।
ਤੇਰਾਂ ਲੀਟਰ, ਹਾਂਜੀ, ਪੱਕਾ ਗਰੰਟੀ ਵਾਲਾ, ਬਿਲਕੁਲ ਸਾਫ। ਹਾਂਜੀ, ਮੰਨ ਲਓ ਮੰਨ ਲਓ ਅੱਠ ਕੁ ਮਹੀਨੇ ਤੱਕ ਚੋਈ ਇਹਨੂੰ, ਦੋ ਮਹੀਨੇ ਫਿਰ ਛੱਡਣੀ ਪੈਂਦੀ।
ਠੀਕ ਹੈ ਜੀ।
ਮੰਨ ਲਓ ਚਾਰ ਕਿਲੋ ਦੁੱਧ ਰਹਿ ਗਿਆ ਉਦੋਂ।
ਅੱਗੇ ਵੀਰ ਜੀ ਕਿਹੜੇ ਸੀਮਨ ਤੋਂ ਗੱਭਣ ਫਿਰ?
ਇਹ ਵੀਰ ਜੀ ਮੰਨ ਲਓ ਖਾਣ ਬੋਲਦੀ ਆ, ਗੱਬਣ ਆ ਜੀ, ਜਿਹਦਾ ਮੰਨ ਲਓ ਤੇਈ ਚੌਵੀ ਲੀਟਰ ਦਾ ਰਿਕਾਰਡ ਹੈਗਾ ਮਾਂ ਦਾ।
ਖਾਨ ਬੁੱਲ ਤੋਂ ਗੱਭਣ ਆ। ਠੀਕ ਹੈ ਜੀ। ਮਾਂ ਦਾ ਇਹਦੀ ਸਟਰਾ ਕੋਈ ਆਪਣੇ ਕੋਲ ਹੈਗੀ ਕੋਈ ਜਿੱਤੋਂ ਇਹ ਗੱਭਣ ਸੀਗੀ?
ਹਾਂਜੀ ਭਾਈ, ਛਿੱਕਾ ਹੈਗਾ ਆਪਣੇ ਕੋਲ, ਜੇ ਕਿਸੇ ਨੂੰ ਮੰਨ ਲਓ ਵੀਰ ਨੂੰ ਲੋੜ ਆ ਤੇ ਆਪਾਂ ਛਿੱਕਾ ਦੇ ਸਕਦੇ ਹਾਂ।
ਸਿੱਕਾ ਕੋਲੇ ਰੱਖਿਆ। ਹਾਂਜੀ ਹਾਂਜੀ। ਲਓ ਦੋਸਤੋ, ਇੱਕ ਸਿੱਕਾ ਜਿਹੜਾ ਵੀਰ ਉਹਨਾਂ ਨੇ ਰੱਖਿਆ, ਠੀਕ ਆ ਜੀ। ਤੇ ਮਦਰ ਮਿਲਕ ਰਿਕਾਰਡ ਤੇਈ ਅੱਠ ਸੌ ਚੌਂਤੀ ਜਿਹੜਾ ਦੋਸਤੋ ਕਿਲੋਗ੍ਰਾਮ ਲਿਖਿਆ, ਠੀਕ ਆ। ਤੇ ਪਹਿਲੇ ਸੂਬੇ ਕੱਟੀ ਸੀ ਇਹਦੀ?
ਕੱਟੀ ਆ ਮੋਦੀ ਦੀ ਦਿੱਤੀ ਆ, ਮੋਦੀ ਦਾ ਭਰਾ ਸਾਨੂੰ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਠੀਕ ਹੈ ਜੀ। ਚਾਹੇ ਕੋਈ ਵੀਰ ਵਪਾਰ ਵਰਗ ਜਾਂ ਵਪਾਰ ਲਾਈਨ ਦੇ ਵਿੱਚ ਵੀ ਤੁਸੀਂ ਲੈ ਕੇ ਜਾਓਗੇ ਤੇ ਬਹੁਤ ਖੂਬਸੂਰਤ ਬੇਸ਼ੁਮਾਰ ਕੀਮਤੀ ਹੀਰਾ ਆ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ। ਸੋ ਮੁਰਾ ਬਰੀਡ ਦੇ ਵਿੱਚ ਦੋਸਤੋ ਜੈਡ ਬਲੈਕ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੂਜਾ ਸੂਆ, ਸੈਕੰਡ ਟਾਈਮਰ। ਸੋ ਪਹਿਲਾਂ ਨੇ ਤੇਰਾਂ ਲੀਟਰ ਦੀ ਚਵਾਈ ਕਰਾਈ ਆ, ਬਿਲਕੁਲ ਘਰੇਲੂ ਘਰੇ ਵੀਰਾਂ ਦਾ ਵੀ ਆਪਣੇ ਕੋਲ ਤੇਰਾਂ ਲੀਟਰ ਦੀ ਚਵਾਈ ਇਸ ਝੋਟੀ ਨੇ ਕਰਾਈ ਆ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਲਾਗਿਓਂ ਥਣ ਵਿਖਾ ਦਿੰਨੇ ਆ ਜੀ, ਆਹ ਕਰੋ ਚੈੱਕ।
ਥਣ ਵੀ ਭਾਜੀ ਵੇਖ ਲਓ ਨੁੱਕਰੋਂ ਨੁੱਕਰੀ ਜੇ, ਐ ਕੱਲਾ ਕੱਲਾ ਕੰਨੀ ਕੰਨੀ ਦੇ ਲੱਗੇ ਥਣ।
ਹਾਂਜੀ, ਸੋ ਠੀਕ ਆ ਜੀ, ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਰਹੇ ਹਾਂ ਦੋਸਤੋ। ਜਦੋਂ ਆਪਾਂ ਇਧਰਲੇ ਪਾਸੋਂ ਦੇਖਦੇ ਹਾਂ ਤੇ ਪਰਲੇ ਥਣ ਤੋਂ ਲੁਕੋ ਜਾਂਦੀ ਆ ਵੀ ਬਿਲਕੁਲ ਇੱਕ ਕਹਿ ਲਈਏ ਵੀ ਆਹਮੋ ਸਾਹਮਣੇ ਜਿਹੜੇ ਥਣ ਲੱਗੇ ਆ। ਸੋ ਵੰਡ ਵੁੰਡ ਆਪਸੀ ਥਣ ਦੀ ਬਹੁਤ ਚੰਗੀ ਆ, ਲੇਵਾ ਵਿਖਾਲਾ ਬਹੁਤ ਸੋਹਣਾ, ਕਰਮਾਂ ਵਾਲੀ ਤਿਆਰੀ ਤੇ ਲੱਗੀ ਹੋਈ ਆ। ਹਜੇ ਦਿਨ ਲੈਂਦੀ ਆ, ਤੇ ਦਿਨ ਵੈਸੇ ਹਜੇ ਵੀਰ ਲਿਖਤੀ ਤੌਰ ਵਾਲੇ ਕਿੰਨੇ ਕੁ ਬਾਕੀ ਆ?
ਅੰਦਾਜ਼ਾ ਵੀਰੇ ਮੰਨ ਲਓ ਤਿੰਨ ਚਾਰ ਦਿਨ ਲੈ ਜਾਣੇ ਵਾਲੇ ਨੇ।
ਤਿੰਨ ਕੁ ਚਾਰ ਦਿਨ
ਹਾਂਜੀ, ਇਹਨੇ ਪੂਰਾ ਪਿੱਛੋਂ ਭਰ ਦੇਣਾ ਹਲੇ, ਮਹਾਰਾਜ ਦੀ ਕਿਰਪਾ ਪੰਡਾ ਪਾਈ ਫਿਰਦੀ ਆ।
ਤੇ ਤਿਆਰੀ ਤਿਉਰੀ ਖੂਬ ਕਰਦੀ ਆ।
ਹਾਂਜੀ, ਬਹੁਤ ਵਧੀਆ ਆ ਗਏ, ਕਿਰਪਾ ਵਾਹਿਗੁਰੂ ਦੀ, ਬਹੁਤ ਕਰਮਾਂ ਵਾਲੇ ਨੂੰ ਲੱਗਾ ਲੇਵਾ ਇਹਨੂੰ।
ਠੀਕ ਆ ਜੀ, ਠੀਕ ਹੈ ਜੀ। ਲਓ ਦੋਸਤੋ, ਆਹ ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖੋ, ਠੀਕ ਆ ਜੀ। ਤੇ ਬਹੁਤ ਸੋਹਣੀ ਝੋਟੀ ਆ ਤੇ ਬਿਲਕੁਲ ਜੈਡ ਬਲੈਕ। ਸੋ ਪਿਛਲੇ ਸੂਬੇ ਦਾ ਰਿਕਾਰਡ ਤੁਹਾਨੂੰ ਦੱਸਤਾ ਵੀਰ ਨੇ। ਸੋ ਬਾਡੀ ਸਟਰਕਚਰ ਦੀ ਗੱਲ ਕਰੀਏ ਤਾਂ ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ। ਹਾਈਟ ਇੱਕ ਮੀਡੀਅਮ ਤੋਂ ਆਪਾਂ ਪਲੱਸ ਹਾਈਟ ਇਹਦੀ ਕਾਊਂਟ ਕਰਦੇ ਆ ਵੀ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਇਹਦਾ ਕੱਦ ਕਾਠ ਆਪਾਂ ਕਾਊਂਟ ਕਰ ਸਕਦੇ ਆ। ਸੋ ਚੌੜਾ ਪਿੱਠ ਪੁੜਾ ਤੇ ਵੀਰ ਇਸ
ਪਿੱਠ ਪੁੜਾ ਦਾ ਵੇਖੋ ਭਾਈ ਕਿੱਥੇ ਜਾਣ ਡਿਆ, ਜਦੋਂ ਪਾਰੀ ਪਾਰੀਆਂ ਕੋ ਕਿੱਥੇ ਜਾਣ ਡਿਆ, ਪਿੱਠ ਪੁੜਾ ਵੇਖੋ ਕਿੱਡੇ ਚੌੜੇ ਦੀ ਆ।
ਹਾਂਜੀ ਹਾਂਜੀ, ਆਹ ਆਹ ਦੇਖੋ ਜੀ,
ਫਿਰ ਦੂਜੀ ਨੰਬਰ ਪੂਛ ਵੇਖੋ, ਜਿੱਦਾਂ ਮਰਜ਼ੀ ਇਹਨੂੰ ਇਕੱਠੀ ਕਰ ਦੋ।
ਉਹ ਕਹਿੰਦੇ ਨਾ ਜਿਵੇਂ ਆਠਾ ਬਣ ਜਾਂਦਾ, ਮੈਨੂੰ ਤਾਂ ਇਹ
ਹਾਂ ਹਾਂ, ਬਸ ਇਦਾਂ ਹੀ ਭਾਵੇਂ ਆਠਾ ਬਣਾ ਲਓ, ਧਾਗਾ ਬਣਾ ਲਓ, ਜਿੱਦਾਂ ਮਰਜ਼ੀ ਬਣਾ ਲਓ ਇਹਦਾ, ਐ ਬਿਲਕੁਲ ਗੋਲ ਹੋ ਜਾਂਦੀ ਆ, ਕੋਈ ਹੱਡੀ ਨਹੀਂ ਇਹਦੀ, ਐ ਸਾਰੀ ਮੁਲਾਇਮ ਆ।
ਫਿਰ ਬਿਨਾਂ ਹੱਡੀ ਤੋਂ। ਆ ਆ ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹ ਕਰਮਾਂ ਵਾਲੀ ਨੂੰ ਲੱਗਾ ਬੜਾ ਵਧੀਆ ਸਾਰਾ ਕੁਝ।
ਆ ਦੋਸਤੋ ਇੱਕ ਚੰਗੇ ਦੁਧਾਰੂ ਪਸ਼ੂ ਦੀ ਇਹ ਵੀ ਨਿਸ਼ਾਨੀ ਮੰਨੀ ਜਾਂਦੀ ਆ ਤੇ ਬਾਕੀ ਦੁੱਧ ਵਾਲੇ ਪਸ਼ੂ ਦੀ ਇਹ ਨਿਸ਼ਾਨੀ ਆ ਖਾਸ ਤੌਰ ਤੇ, ਠੀਕ ਆ ਜੀ।
ਹਾਂਜੀ, ਦੁੱਧ ਵਾਲੀ ਝੋਟੀ ਕਰਮਾਂ ਵਾਲੀ, ਫਿਰ ਮਿੱਠੀ ਕਰਮਾਂ ਵਾਲੀ,
ਤੇ ਡਾਕਟਰ ਸਾਹਿਬ ਬਾਕੀ ਮਿਲਣ ਮਿਲਾਪ ਦੇ ਵਿੱਚ ਮਿੱਠੀ ਪਹਿਲੇ ਸੂਏ ਵਧੀਆ।
ਠੰਡੀ ਆ, ਬਿਲਕੁਲ ਮਿਲਦੀ ਰਹਿੰਦੀ, ਮੈਂ ਬਿਲਕੁਲ ਸਾਫ਼।
ਅਸਲ ਦੇ ਵਿੱਚ ਚਲੋ ਨਸਲ ਬਰੀਡ ਦੀਆਂ ਜਿਹੜੀਆਂ ਝੋਟੀਆਂ ਉਹ ਤੇ ਆਲ ਊਲ ਨਹੀਂ ਕਰਦੀਆਂ, ਕਿ ਦੇਸੀ ਕ੍ਰੋਸ ਕਰਦੀਆਂ ਨੇ।
ਹਾਂਜੀ ਹਾਂਜੀ, ਉਹ ਦੂਰੋਂ ਦੂਰੋਂ ਹੀ ਦੇਖ ਪੈਂਦੀਆਂ ਨਸਲ ਵਾਲੀਆਂ ਤੇ।
ਹਾਂ,
ਹੁਣ ਆਪਾਂ ਨੂੰ ਕਿੰਨਾ ਚਿਰ ਹੋ ਲੱਗ ਖਲੋਤਾ, ਜਿੱਦਾਂ ਮਰਜ਼ੀ ਨੂੰ ਵਿਚਾਰੀ ਨੂੰ ਕਰੀ ਜਾਓ, ਬਹੁਤ ਜ਼ਿਆਦੀਆਂ ਕਿ ਵਿਚਾਰੀ ਨੂੰ, ਜਿੱਦਾਂ ਮਰਜ਼ੀ ਦਾ ਮੂੰਹ ਫੜੋ, ਜੋ ਮਰਜ਼ੀ ਕਰੋ।
ਵੀ ਸੀਲੀਆਂ ਸੂਲੀਆਂ ਬਹੁਤ ਆ ਝੋਟੀ ਤੇ। ਲਓ ਵੀ ਭਰਾਵੋ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਇਹ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਮੇਰੇ ਵੀਰ ਖਾਸ ਤੌਰ ਤੇ ਬਹੁਤ ਚੰਗਾ ਪਸ਼ੂ ਤੁਹਾਨੂੰ ਲੱਭਦੇ ਰਹਿੰਦੇ ਵੀ ਘਰੇ ਰੱਖਣੀ ਹੈ ਝੋਟੀ ਕੋਈ ਚੰਗੀ ਚਾਹੀਦੀ ਆ ਤੇ ਘਰਾਂ ਦੇ ਵਿੱਚੋਂ ਜਦੋਂ।
ਹਾਂ, ਘਰ ਆ ਤੇ ਫਾਰਮ ਵਾਲਾ ਲੈ ਜਾ ਕੋਈ, ਵੀਹ ਲੈ, ਸ਼ੌਂਕੀਆ ਬੰਦਾ ਕੋਈ ਖੜੇ, ਪੂਰੇ ਦੁੱਧ ਵਾਲੀ ਆਪਣੀ ਮਰਜ਼ੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਈਆਂ ਨੂੰ ਮੰਨ ਲਓ ਵੀਰ ਸ਼ੌਂਕ ਹੁੰਦਾ ਕਈਆਂ ਨੂੰ ਚੰਗਾ ਡੰਗਰ ਲੈਣ ਦਾ, ਕਿਉਂਕਿ ਅੱਜ ਕੱਲ੍ਹ ਵੀਰ ਲੈਂਦੇ ਕੋਈ ਵੀ ਚੰਗਾ ਡੰਗਰ ਹੀ ਲੈਂਦਾ।
ਹਾਂਜੀ ਹਾਂਜੀ। ਲਓ ਜੀ। ਅੱਛਾ ਡਾਕਟਰ ਸਾਹਿਬ, ਬਾਕੀ ਤਿੱਪਣ ਤੁੱਪਣ ਕੋਈ ਭਾਰ ਪਿੱਛੇ ਤੇ ਆਪਣੀ ਕਿਰਪਾ ਹੀ ਹੈ ਮਾਲਕ ਦੀ।
ਭਾਜੀ ਉਹ ਆਪਣੀ ਗਰੰਟੀ ਹੋ ਗਈ, ਘਰ ਤੱਕ ਗਰੰਟੀ ਹੋਊਗੀ।
ਠੀਕ ਹੈ ਵੀਰ ਜੀ, ਜਾਓ ਸਾਹਮਣੇ ਖੋਲ ਕੇ ਕਰੀਏ ਪੇਸ਼।
ਹਾਂਜੀ,
ਸੋ ਹਵਾਨੇ ਲੇਵੇ ਵਾਲੇ ਪਾਸੋਂ ਦੋਸਤੋ ਜਿਵੇਂ ਇੱਕ ਐਚ ਐਫ ਵਹਿੜਾਂ ਨੂੰ ਹਵਾਨਾ ਚੱਡਾ ਲੱਗਾ, ਉਦਾਂ ਕਰਮ ਵਾਲੀ ਦੀ ਤਿਆਰੀ ਆ। ਵੇਖੋ ਤੁਸੀਂ ਹਜੇ ਵੀ ਕੋਈ ਚਾਰ ਕੁ ਦਿਨ ਪੰਜ ਕੁ ਦਿਨ ਐਸਟੀਮੇਟਡ ਕੱਢਦੀ ਆ, ਠੀਕ ਆ ਜੀ। ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲੀ ਚਮੜੀ। ਸੋ ਥਣ ਲੇਵੇ ਦੀਆਂ ਜਿਹੜੀਆਂ ਖੂਬੀਆਂ ਤੇ ਬਿਲਕੁਲ ਬਰੀਕੀਆਂ ਤੁਸੀਂ ਵੇਖੋ, ਚਾਰੇ ਥਣ ਬਿਲਕੁਲ ਚੰਗੀ ਸੋਹਣੀ ਸਪੇਸ ਵੰਡ ਤੇ ਤੋਰਾ ਤਾਰਾ ਝੋਟੀ ਦਾ ਬਹੁਤ ਜ਼ਿਆਦਾ ਖੂਬਸੂਰਤ।
ਫਿਰ ਵੀਰੇ ਜੀ ਬਿਲਕੁਲ ਠੰਡੀ ਝੋਟੀ ਕਰਮਾਂ ਵਾਲੀ ਏ।
ਹਾਂ, ਤੇ ਡਾਕਟਰ ਸਾਹਿਬ ਇੱਕ ਵਾਰੀ ਗੇੜਾ ਆਪਾਂ ਪਰਾਂ ਨੂੰ ਇੱਕ ਵਾਰੀ ਹੋਰ ਕਢਾ ਦਈਏ। ਆਹ ਲਓ ਜੀ। ਸੋ ਪੂਰੀ ਕੁਆਲਿਟੀ ਵਾਲੀ ਝੋਟੀ ਆ ਵੀਰੋ, ਠੀਕ ਆ। ਕੋਈ ਇਹਦੇ 'ਚ ਮਿਕਸ ਅਪ ਨਹੀਂ ਤੁਹਾਨੂੰ ਮਿਲੂਗਾ। ਤੇ ਪਿਓਰ ਨਸਲ ਬਰੀਡ ਦੀ ਜੇਕਰ ਗੱਲ ਕਰੀਏ ਤਾਂ ਮੁਰ੍ਹਾ ਬਰੀਡ ਦੇ ਵਿੱਚ ਇਹ ਝੋਟੀ ਪੈਂਦੀ ਪਈ ਹੈ, ਠੀਕ ਆ।
ਫਿਰ ਵੀਰ ਜੀ ਵੇਖੋ ਕਿ ਉੱਚੀ ਕਿੱਡੀ ਆ, ਮੇਰੇ ਜਿੱਡੀ ਹਿਸਾਬ ਨਾਲ ਉੱਚੀ ਆ ਹੈਂ।
ਹਾਂਜੀ ਹਾਂਜੀ,
ਕਰਮਾਂ ਵਾਲੀ ਮੇਰਾ ਹੁਣ ਸਵਾ ਛੇ ਫੁੱਟ ਕੱਦ ਆ, ਕਰਮਾਂ ਵਾਲੀ ਪੂਰੀ ਹਾਈਟ ਵਾਲੀ ਆ।
ਲਓ ਜੀ।
ਮਹਾਰਾਜ ਨੇ ਜੋ ਵੀ ਲੱਗਾ ਬਹੁਤ ਸੋਹਣਾ ਲੱਗਾ ਇਹਨੂੰ।
ਆ ਨਹੀਂ ਬਿਲਕੁਲ ਅੰਗ ਪੈਰ ਬਹੁਤ ਸੋਹਣੇ ਘੱਟ ਘੱਟ ਕੇ ਲੱਗੇ ਆ ਕਰਮਾਂ ਵਾਲੀ ਤੋਂ।
ਹਾਂਜੀ ਹਾਂਜੀ, ਬਹੁਤ ਸੋਹਣੀ ਆ।
ਸੋ ਸੋਹਣੀ ਕੁਆਲਿਟੀ ਦੇ ਵਿੱਚ। ਸੋ ਬਾਕੀ ਸੇਵਾ ਜਿਹੜਾ ਪਸ਼ੂ ਦੋਸਤੋ, ਜਿਹੜਾ ਪਸ਼ੂ ਸੇਵਾ ਜਾਂ ਜਾਂ ਚੰਗੀ ਸੇਵਾ 'ਚ ਨਿਕਲਦਾ, ਉਹ ਵੀ ਆਪਾਂ ਜ਼ਿਕਰ ਕਰ ਦਿੰਦੇ ਹੁੰਦੇ ਵੀ ਚੰਗੀ ਸੇਵਾ ਓਨਰ ਨੇ, ਮਾਲਕ ਨੇ ਕੀਤੀ ਹੈ ਤੇ ਤਾਂ ਜਾ ਕੇ ਬਾਅਦ ਵਿੱਚ ਇਹ ਪਸ਼ੂ ਜਿਹੜੇ ਦੋਸਤੋ ਤਿਆਰ ਹੁੰਦੇ ਆ। ਸੋ ਚੰਗਾ ਪਸ਼ੂ ਤੁਹਾਨੂੰ ਵੀਰ ਜਸਪਾਲ ਸਿੰਘ ਉਹਨਾਂ ਦੇ ਕੋਲ ਅੱਜ ਜਿਹੜਾ ਦੋਸਤੋ ਇਹ ਵਿਕਾਊ ਆ, ਅਵੇਲੇਬਲ ਆ।
ਫਿਰ ਵੇਖ ਲੈ ਪੂਰੀ ਐਚ ਐਚ ਜੈਡ ਬਲੈਕ ਆ, ਇੱਕ ਵਾਲ ਵੀ ਕਹਿੰਦਾ ਪੂਛ ਤੇ ਉਹਨੇ ਕਾਲਾ ਹੈਗਾ, ਚਿੱਟਾ ਹੈਗਾ।
ਅੱਛਾ, ਸਹੀ ਹੈ ਜੀ, ਸਹੀ ਹੈ, ਬਿਲਕੁਲ ਜੀ ਬਿਲਕੁਲ। ਅੱਛਾ, ਤੇ ਡਾਕਟਰ ਸਾਹਿਬ ਇਹਦੀ ਫਿਰ ਕੀਮਤ ਕੀ ਡਿਮਾਂਡ ਕੀਤੀ ਆ, ਕਿੰਨੇ ਕੁ ਦੀ ਦੇ ਦਈਏ?
ਮਾਰ ਤਾਂ ਵੇਖੋ ਵੀਰ ਜੀ ਅੱਜ ਕੱਲ੍ਹ ਇਹੋ ਜਿਹੀਆਂ ਝੋਟੀਆਂ ਡੇਢ ਡੇਢ ਦੀਆਂ ਪਾਈ ਜਾਂਦੇ ਆ।
ਹਾਂਜੀ
ਉਹ ਆਪਾਂ ਡੇਢ ਡੂਢ ਨਾ ਡੇਢ ਕਰਨਾ ਨਾ ਚਾਲੀ ਕਰਨਾ, ਇੱਕ ਤੀਹ ਦੀ ਦੇ ਦਾਂਗੇ ਆਪਾਂ, ਇੱਕ ਤੀਹ ਦੀ ਦੇ ਦਾਂਗੇ,
ਹਾਂਜੀ, ਇੱਕ ਤੀਹ ਦੀ ਵੀ ਹਾਂ ਨਾਲ ਹੀ ਗੱਲ ਹੀ ਹੈ ਕਿ ਵਿੱਚੋਂ ਕੋਈ ਛੋੜ ਜੱਪਾ ਹੋ ਜਾਊ ਮੌਕੇ ਤੇ।
ਛੋਟ ਛੱਪਾ ਕਰ ਦਾਂਗੇ। ਚੱਲ ਆਏ ਗਿਆ ਤਾਂ ਮਾਣ ਹੋ ਜਾਊਗਾ।
ਹਾਂ ਹਾਂ, ਕਰਨਾ ਜ਼ਰੂਰ ਕਰਨਾ ਜੀ।
ਹਾਂਜੀ
ਲਓ ਦੋਸਤੋ, ਇੱਕ ਲੱਖ ਤੀਹ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਆ ਇਸ ਝੋਟੀ ਦੀ, ਵਿੱਚੋਂ ਕੋਈ ਛੋੜ ਛੱਪਾ ਮੌਕੇ ਤੇ ਮਾਣ ਤਾਣਾ ਜੋ ਵੀ ਬਣਦਾ ਸਰਦਾ ਜ਼ਰੂਰ ਹੋਊਗਾ। ਤੇ ਸੋਨੇ ਵਰਗੀ ਚੀਜ਼ ਆ ਦੋਸਤੋ ਵੈਸੇ, ਠੀਕ ਹੈ ਜੀ। ਇਹ ਨਹੀਂ ਕਰਮਾਂ ਵਾਲੀ ਨੂੰ ਆਪਾਂ ਕਹਿ ਸਕਦੇ ਵੀ ਕਿਸੇ ਪਾਸਿਓਂ ਖੁੰਝੀ ਆ। ਸੋ ਮੋਹਰਾ ਬਰੀਡ ਦੇ ਜਿਹੜੇ ਸ਼ੌਕੀਨ ਵੀਰ ਆ, ਤੇ ਬਾਹਰ ਸਟੇਟਾਂ ਦੇ ਵਿੱਚ ਆਪਾਂ ਜਾਂਦੇ ਆ, ਜਦੋਂ ਆਊਟ ਆਫ ਸਟੇਟਾਂ ਦੇ ਵਿੱਚ ਨਿਕਲਦੇ ਆ ਪਸ਼ੂ ਖਰੀਦਣ, ਤੇ ਕਈ ਤਰ੍ਹਾਂ ਦੇ ਖਰਚੇ ਪੈ ਗਏ, ਕਈ ਵਾਰ ਪਸ਼ੂ ਹੋਰ ਵੀ ਜ਼ਿਆਦਾ ਮਹਿੰਗਾ ਹੋ ਜਾਂਦਾ। ਇਹ ਡਾਕਟਰ ਸਾਹਿਬ ਉਹਨਾਂ ਦੇ ਕੋਲ ਜਿਹੜੀ ਦੋਸਤੋ ਮੋਹਰਾ ਬਰੀਡ ਦੀ ਇਹ ਝੋਟੀ ਵਿਕਾਊ ਆ, ਦੂਜਾ ਸੂਆ ਸੂਣ ਵਾਲੀ
ਇਹੋ ਹੀ ਵੀਰ ਜੀ ਵੇਖੋ ਬਾਹਰ ਕਿਤੇ ਵਪਾਰੀ ਤੋਂ ਲੈ ਕੇ ਡੇਢ ਤੋਂ ਘੱਟ ਮੁੱਲ ਹੀ ਨਹੀਂ ਕਰਨਾ।
ਆ। ਬਿਲਕੁਲ ਜੀ ਬਿਲਕੁਲ,
ਤੇ ਲਿਖਾ ਦੇਣਾ ਮੈਂ ਫੋਨ ਤੇ ਕਰਾਂਗੇ ਮੁੱਲ ਇਹਨਾਂ ਦਾ।
ਆ ਬਿਲਕੁਲ ਜੀ, ਸਹੀ ਹੈ, ਇਸ ਤਰ੍ਹਾਂ ਹੀ ਹੈ।
ਹੈਂ
ਤੇ ਡਾਕਟਰ ਸਾਹਿਬ ਇੱਕ ਆਪਣੇ ਨੰਬਰ ਕਰ ਦਈਏ ਸਾਂਝੇ।
ਜੀ ਨੰਬਰ ਹੈਗਾ ਅਠਾਨਵੇਂ ਸੱਤ ਇੱਕੀ ਪੰਦਰਾਂ ਨੌ ਬੱਤੀ, ਇਸੇ ਤੇ WhatsApp ਚੱਲਦਾ ਹੈ, ਅਠਾਨਵੇਂ ਸੱਤ ਇੱਕੀ ਪੰਦਰਾਂ ਨੌ ਬੱਤੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਹੋਰ ਕੋਈ ਗੱਲਬਾਤ?
ਇੱਕ ਬੇਨ ਇੱਕ ਬੇਨਤੀ ਆਪਣੀ ਮੇਰੇ ਵੀਰ, ਗਲਤ ਕਮੈਂਟ ਨਾ ਕੋਈ ਮੇਰਾ ਵੀਰ ਕਰੇ ਹੈਂ।
ਆ ਨਹੀਂ ਜੀ, ਨਹੀਂ ਕਰਦੇ।
ਹਾਂਜੀ ਹਾਂਜੀ, ਕਿਉਂਕਿ ਆਪਾਂ ਸ਼ੌਂਕ ਨਾਲ ਪਾਲੀ ਆ, ਕਈ ਮੇਰੇ ਵੀਰ ਐਵੇਂ ਇਲਤ ਕਰਦੇ ਆ।
ਹਾਂ ਹਾਂ, ਨਹੀਂ ਨਹੀਂ, ਇਲਤ ਨਾ ਕਰਿਓ ਮੇਰਾ ਵੀਰ।
ਹਾਂ, ਉਹ ਹੱਥ ਜੋੜ ਕੇ ਬੇਨਤੀ ਆ ਵੀ ਨਾ ਕਰਨੇ ਉਹ ਕੰਮ।
ਬਿਲਕੁਲ ਬਿਲਕੁਲ। ਸੋ ਜਿਹੜੇ ਵੀਰ ਨੂੰ ਨਸਲ ਬਰੀਡ ਦਾ ਪਤਾ ਦੋਸਤੋ, ਠੀਕ ਆ ਜੀ, ਉਹਨਾਂ ਨੂੰ ਪਤਾ ਮੇਰੇ ਵੀਰਾਂ ਨੂੰ।
ਹਾਂਜੀ, ਜਿਹਨੂੰ ਪਤਾ ਉਹਨੂੰ ਪਤਾ ਵਾ। ਹਾਂਜੀ
ਤੇ ਪੋਜ਼ਿਟਿਵਿਟੀ ਲਈ ਜਿਹੜੇ ਦੋਸਤੋ ਕਮੈਂਟ ਕਰਿਓ, ਠੀਕ ਆ ਜੀ, ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ ਕਿਸੇ ਫਾਰਮਰ ਵੀਰ ਦਾ, ਚਾਹੇ ਜਦੋਂ ਵੀ ਕਿਤੋਂ ਵੀ ਚੰਗਾ ਸਾਫ ਸੁਥਰਾ ਮਾਲ ਤੁਹਾਨੂੰ ਮਿਲਦਾ ਤੇ ਗੁੱਡ ਜ਼ਰੂਰ ਕਿਹਾ ਕਰੋ, ਠੀਕ ਹੈ ਜੀ।
ਹਾਂਜੀ, ਹੌਸਲਾ ਮਾਲ ਇੱਕ ਨਗੀਨਾ ਹੀ ਆ, ਜਿੱਦਾਂ ਆਖਦੇ ਹੁੰਦੇ ਵੀ ਆਪਾਂ ਨਗੀਨਾ ਕੱਢ ਕੇ ਲਿਆਂਦਾ, ਇਹ ਨਗੀਨਾ ਹੀ ਆ ਕਰਮਾਂ ਵਾਲੀ।
ਆ ਚੰਗੀ ਝੋਟੀ ਆ। ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਚੰਗੀ ਝੋਟੀ ਅੱਜ ਡਾਕਟਰ ਜਸਪਾਲ ਸਿੰਘ ਹੁਣਾਂ ਦੇ ਕੋਲ ਵਿਕਾਊ, ਪਿੰਡ ਬੂਰਚੰਦ। ਅੱਜ ਆਪਣੀ ਵਿਜ਼ਿਟ ਸੀਗੀ, ਨੇੜੇ ਭਿੱਖੀਵਿੰਡ ਦਿਆਲਪੁਰ ਅੱਡਾ ਲੱਗਦਾ ਵੀਰ ਹੁਣਾਂ ਨੂੰ। ਤੇ ਪਿੰਡ ਆਣ ਕੇ ਤੁਸੀਂ ਵਿਜ਼ਿਟ ਕਰਕੇ ਇੱਕ ਵਾਰੀ ਅੱਖੀ ਜ਼ਰੂਰ ਦੇਖ ਲਿਓ। ਤਿਆਰੀ ਆਲਮੋਸਟ ਕੰਪਲੀਟ ਆ, ਦਿਨ ਵੈਸੇ ਪੂਰੇ ਹੋਏ ਆ ਕੋਈ ਚਾਰ।
ਦਿਨ ਪੂਰੇ ਹੋ ਗਏ, ਮੰਨ ਲਓ ਦੋ ਲੈ ਚਾਰ ਲੈ ਜੇ, ਵੱਧ ਤੋਂ ਦੋ ਤਿੰਨ ਦਿਨ ਮੰਨ ਲਓ ਵੱਧ ਤੋਂ ਵੱਧ ਖੜੂਗੀ।
ਹਾਂਜੀ ਹਾਂਜੀ, ਠੀਕ ਹੈ ਜੀ,
ਦਿਨ ਮੰਨ ਲਓ ਕੱਲ ਪੂਰੇ ਹੋ ਗਏ ਇਹਨਾਂ ਦੇ।
ਠੀਕ ਹੈ ਜੀ, ਠੀਕ ਹੈ। ਓਕੇ ਡਾਕਟਰ ਸਾਹਿਬ।
ਓਕੇ ਭਾਈ।
ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।